ਕੱਲ੍ਹ ਇਹ ਬਟਾਲਾ ਸਿਟੀ ਦੀ ਘਟਨਾ ਹੈਗੀ ਹੈ। ਦੋ ਬੰਦੇ ਅਣਪਛਾਤੇ ਆਏ ਹੈਗੇ, ਉਹਨਾਂ ਨੇ ਇੱਕ ਰੌਂਦ ਫਾਇਰ ਕੀਤਾ, ਜਿਹੜਾ ਸ਼ਾਪ ਦੇ ਬਾਹਰ ਸ਼ੀਸ਼ਾ ਸੀਗਾ ਉਸ ਤੇ ਲੱਗਿਆ ਤੇ ਉਹ ਸ਼ੀਸ਼ਾ ਟੁੱਟ ਗਿਆ। ਤੇ ਬਿਲਕੁਲ ਕੱਲ੍ਹ ਮੌਕੇ ਤੇ ਵੀ ਜਿਹੜੀ ਸਾਡੀ ਟੀਮਾਂ ਪਹੁੰਚ ਗਈਆਂ ਸੀਗੀਆਂ ਤੇ ਮੈਂ ਅੱਜ ਜਾਇਜ਼ਾ ਲਿਆ ਹੈਗਾ। ਸਾਡੀ ਜਿਹੜੀਆਂ ਟੀਮਾਂ ਹੈਗੀਆਂ ਉਹ ਸੀਸੀਟੀਵੀ ਤੇ ਕੰਮ ਕਰ ਰਹੀਆਂ ਤੇ ਅਸੀਂ ਇਹਨਾਂ ਨੂੰ ਜਲਦੀ ਫੜ ਕੇ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਦੇਵਾਂਗੇ। ਤੇ ਬਾਕੀ ਜਿਹੜੀ ਇਹਨਾਂ ਦੀ ਸਿਕਿਉਰਿਟੀ ਦੀ ਗੱਲ ਹੈ, ਅਸੀਂ ਇਹਨਾਂ ਨੂੰ ਕੱਲ੍ਹ ਹੀ ਜਿਹੜੇ ਹੈਗੇ ਆ ਦੋ ਗਨਮੈਨ ਪ੍ਰੋਵਾਈਡ ਕਰਵਾਤੇ ਸੀ ਤੇ ਅੱਗੋਂ ਵੀ ਜਦੋਂ ਕਦੇ ਲੋੜ ਪੈਂਦੀ ਹੈ, ਅਸੀਂ ਨਾਲ ਦੀ ਨਾਲ ਹੀ ਇਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ। ਤੁਹਾਨੂੰ ਜਿਵੇਂ ਪਤਾ ਹੈ, ਮੈਂ ਰੀਸੈਂਟਲੀ ਜੁਆਇਨ ਕੀਤਾ। ਜਦੋਂ ਮੈਨੂੰ ਪਤਾ ਲੱਗਿਆ ਹੈਗਾ ਤੇ ਅਸੀਂ ਨਾਲ ਹੀ ਉਹ ਤੇ ਐਫ ਆਈ ਆਰ ਵੀ ਕਰਤੀ ਹੈ ਤੇ ਹੁਣ ਵੀ ਜਿਹੜੀ ਕਾਲ ਹੈਗੀ ਹੈ, ਅਸੀਂ ਉਹਨੂੰ ਆਪਣੇ ਸਾਈਬਰ ਸੈੱਲ ਦੀ ਮਦਦ ਨਾਲ ਬਿਲਕੁਲ ਟਰੇਸ ਕਰਾਂਗੇ ਤੇ ਜਿਹੜੇ ਇਹ ਕਰਕੇ ਗਏ ਹੈ, ਇਹਨਾਂ ਨੂੰ ਵੀ ਜਿਹੜਾ ਹੈਗਾ ਪੂਰੀ ਸਖਤੀ ਨਾਲ ਤੇ ਕਾਰਵਾਈ ਕੀਤੀ ਜਾਵੇ। ਦੇਖੋ ਜੀ, ਮੈਂ ਨਾ ਪੂਰਾ ਅ, ਜਿਹੜੇ ਬਟਾਲਾ ਸਿਟੀ ਦੇ ਵਾਸੀ ਹੈਗੇ ਆ, ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਇੱਥੇ ਪ੍ਰੀਵੈਂਟਿਵ ਐਕਟੀਵਿਟੀਜ਼ ਵੀ ਕਰਾਂਗੇ, ਜਿਵੇਂ ਕੋਈ ਸ਼ਾਮ ਦੇ ਨਾਕੇ ਹੈਗੇ ਆ, ਪੀਸੀਆਰ ਹੈਗਾ ਜਾਂ ਹੋਰ ਕਿਸੇ ਨੂੰ ਥ੍ਰੈਟ ਕਾਲ ਆਉਂਦੀ ਹੈ, ਤੇ ਸਪੈਸ਼ਲੀ ਇਸ ਕੇਸ ਦੇ ਵਿੱਚ ਵੀ ਅਸੀਂ ਜਲਦੀ ਤੋਂ ਜਲਦੀ ਇਹਨੂੰ ਟਰੇਸ ਕਰ।